ਹਸਪਤਾਲ ਦੇ ਅਪਰੇਸ਼ਨ ਥੀਏਟਰ ਦੇ ਵਿੱਚ ਸੱਪ ਵੜ ਜਾਂਦਾ ਹੈ ਤਾਂ 7 ਫੁੱਟ ਲੰਮਾ ਸੱਪ ਦੇਖ ਕੇ ਹਸਪਤਾਲ ਦੇ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤਾਂ ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਹਸਪਤਾਲ ਦੇ ਆਪਰੇਸ਼ਨ ਥੀਏਟਰ ਦੇ ਵਿੱਚ ਰਿਕਵਰੀ ਕਮਰੇ ਦੇ ਵਿੱਚੋਂ 7 ਫੁੱਟ ਲੰਬਾ ਸੱਪ ਆ ਜਿਹੜਾ ਉਹ ਨਿਕਲਿਆ ਹੈ, ਜਿਸ ਨੂੰ ਦੇਖ ਕੇ ਹਸਪਤਾਲ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਅਤੇ ਇਸ ਦੀ ਵੀਡੀਓ ਉਹਨਾਂ ਦੇ ਵੱਲੋਂ ਬਣਾਈ ਜਾਂਦੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਕੁੱਲੂ ਦੇ ਵਿੱਚ ਭਾਰੀ ਬਰਸਾਤ ਹੋਈ ਹੈ, ਜਿਸ ਕਰਕੇ ਜੰਗਲੀ ਜੀਵ ਨੇ ਜਿਹੜੇ ਉਹ ਸੁੱਕੀਆਂ ਥਾਵਾਂ ਵੱਲ ਜਾ ਰਹੇ ਨੇ, ਤਾਂ ਹੋ ਸਕਦਾ ਹੈ ਕਿ ਅਜਿਹੇ ਵਿੱਚ ਇਹ ਸੱਪ ਹਸਪਤਾਲ ਦੇ ਅੰਦਰ ਆ ਗਿਆ ਹੋਵੇ ਅਤੇ ਆਪਰੇਸ਼ਨ ਥੀਏਟਰ ਦੇ ਵਿੱਚ ਇਹ ਸੱਪ ਪਹੁੰਚ ਜਾਂਦਾ ਹੈ, ਜਿਸ ਕਰਕੇ ਹਸਪਤਾਲ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਦੇਖਣ ਦੇ ਵਿੱਚ ਇਹ ਸੱਪ ਜ਼ਹਿਰੀਲਾ ਜਾਪ ਰਿਹਾ ਹੈ। ਤਾਂ ਇਸ ਸੱਪ ਦੀ ਵੀਡੀਓ ਹੁਣ ਸੋਸ਼ਲ ਮੀਡੀਆ ਉੱਤੇ ਵੀ ਵਾਇਰਲ ਆ ਜਿਹੜੀ ਉਹ ਹੋ ਰਹੀ ਹੈ।